ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਪੰਜਾਬ ਸਰਕਾਰ ਦਾ ਪੰਜਾਬੀਆਂ ਦੇ ਨਾਲ ਇੱਕ ਹੋਰ ਵੱਡਾ ਧੋਖਾ। ਜਿਹੜੇ ਆਮ ਆਦਮੀ ਪਾਰਟੀ ਦੇ ਦਿੱਲੀ ਮਹਿਰੌਲੀ ਤੋਂ ਵਿਧਾਇਕ ਨਰੇਸ਼ ਯਾਦਵ ਨੂੰ ਕੱਲ ਕੋਰਟ ਨੇ ਬੇਅਦਬੀਆਂ ਦਾ ਦੋਸ਼ੀ ਪਾਇਆ ਤੇ ਸਜ਼ਾ ਸੁਣਾਈ ਹੈ, ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਉਹਨੂੰ ਕੋਰਟ ਦੇ ਵਿੱਚ ਬਚਾਉਣਾ ਚਾਹੁੰਦੀ ਸੀ। ਇਹ ਮੈਂ ਨਹੀਂ ਕਹਿ ਰਿਹਾ, ਇਹ ਕੋਰਟ ਦਾ ਆਰਡਰ ਹੈ। ਇਹ ਉਸ ਆਰਡਰ ਦਾ ਇਕੱਤੀਵਾਂ ਨੰਬਰ ਪੇਜ ਹੈ, ਜਿੱਥੇ ਬਿਲਕੁਲ ਸਪਸ਼ਟ ਲਿਖਿਆ ਕਿ ਪੰਜਾਬ ਸਰਕਾਰ ਨੇ ਐਪਲੀਕੇਸ਼ਨ ਮੂਵ ਕੀਤੀ ਸੀ ਕੋਰਟ ਦੇ ਵਿੱਚ। ਡਿਪਟੀ ਕਮਿਸ਼ਨਰ ਸਾਹਿਬ ਦੇ ਕਹਿਣ ਤੇ ਡਿਸਟ੍ਰਿਕਟ ਅਟਾਰਨੀ ਨੇ ਪਬਲਿਕ ਪ੍ਰੋਸੀਕਿਊਟਰ ਸਾਹਿਬ ਤੋਂ ਇੱਕ ਐਪਲੀਕੇਸ਼ਨ ਮੂਵ ਕਰਾਈ ਕਿ ਅਸੀਂ ਨਰੇਸ਼ ਯਾਦਵ ਦੇ ਖਿਲਾਫ ਕੇਸ ਨਹੀਂ ਚਲਾਉਣਾ ਚਾਹੁੰਦੇ। ਮੈਂ ਤੁਹਾਨੂੰ ਇੱਕ ਮਿੰਟ ਪੜ੍ਹ ਕੇ ਸੁਣਾ ਦਿੰਦਾ ਕਿ ਕੀ ਕਿਹਾ ਕੋਰਟ ਨੇ ਆਪਣੇ ਆਰਡਰ ਦੇ ਵਿੱਚ। Public prosecutor has filed an application for withdrawal of aforesaid appeal C R A two forty-seven twenty twenty-four State versus Nand Kishore and others, whereby it has been averred that she has received a letter from learned District Attorney Sangrur to withdraw the present appeal qua the respondent Naresh Yadav as per the directions given by the Deputy Magistrate cum Deputy Commissioner Malerkotla vide letter so and so. She has thus prayed that the aforesaid appeal so and so versus Nand Kishore and others may be permitted to withdraw qua the respondent accused Naresh Yadav. ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਰਹਿ ਗਿਆ ਕੋਈ ਜਵਾਬ ਦੇਣ ਨੂੰ ਇਸ ਤੋਂ ਬਾਅਦ? ਤੁਹਾਡੀ ਸਰਕਾਰ ਦਾ ਰਹਿ ਗਿਆ ਕੋਈ ਜਵਾਬ ਦੇਣ ਤੋਂ ਬਾਅਦ? ਜਿਹੜੀ ਆਮ ਆਦਮੀ ਪਾਰਟੀ ਨੇ ਬੇਅਦਬੀਆਂ ਦੇ ਨਾਂ ਤੇ ਸਿਆਸਤ ਕੀਤੀ, ਬੇਅਦਬੀਆਂ ਨੂੰ ਪੌੜੀ ਦੇ ਤੌਰ ਤੇ ਵਰਤਿਆ, ਤੇ ਜਦੋਂ ਆਪ ਦਾ ਵਿਧਾਇਕ ਉਹਦੇ ਪੋਲ ਖੁੱਲੇ, ਆਮ ਆਦਮੀ ਪਾਰਟੀ ਦਾ ਪੋਲ ਖੁੱਲਿਆ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਬੇਅਦਬੀਆਂ ਕਰਾਈਆਂ ਨੇ, ਤੇ ਤੁਸੀਂ ਕੋਰਟ ਦੇ ਵਿੱਚ ਗਏ, ਚੋਰੀ ਛਿਪੇ ਐਪਲੀਕੇਸ਼ਨ ਲਾਈ ਕਿ ਅਸੀਂ ਨਰੇਸ਼ ਯਾਦਵ ਦੇ ਖਿਲਾਫ ਕੇਸ ਹੀ ਨਹੀਂ ਚਲਾਉਣਾ ਚਾਹੁੰਦੇ। ਔਰ ਤਾਂ ਹੀ ਅੱਜ ਸ਼ਾਮ ਤੱਕ ਜਦੋਂ ਮੈਂ ਵੀਡੀਓ ਬਣਾ ਰਿਹਾ, ਮੁੱਖ ਮੰਤਰੀ ਦੇ ਮੂੰਹ ਚੋਂ ਇੱਕ ਸ਼ਬਦ ਨਹੀਂ ਨਿਕਲਿਆ ਨਰੇਸ਼ ਯਾਦਵ ਦੇ ਖਿਲਾਫ। ਆਮ ਆਦਮੀ ਪਾਰਟੀ ਨੇ ਕੋਈ ਕਾਰਵਾਈ ਨਹੀਂ ਕੀਤੀ ਨਰੇਸ਼ ਯਾਦਵ ਦੇ ਖਿਲਾਫ, ਕਿਉਂਕਿ ਇਹ ਬੇਅਦਬੀਆਂ ਤੁਹਾਡੀ ਪਾਰਟੀ ਦੀ ਮਿਲੀ ਭੁਗਤ ਸੀ। ਪੰਜਾਬ ਦੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਲਾਂਬੂ ਲਾਉਣ ਦੇ ਲਈ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਖਿਲਾਫ ਸਾਜ਼ਿਸ਼ਾਂ ਤੁਸੀਂ ਕੀਤੀਆਂ ਔਰ ਇਹਨੂੰ ਫੜਿਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਸੀ। ਤੇ ਅੱਜ ਦਿਓ ਪੰਜਾਬੀਆਂ ਨੂੰ ਜਵਾਬ ਕਿ ਇੱਕ ਬੇਅਦਬੀ ਦਾ ਦੋਸ਼ੀ ਹੋਵੇ, ਪਵਿੱਤਰ ਗ੍ਰੰਥਾਂ ਨੂੰ ਤੁਸੀਂ ਬੇਅਦਬੀ ਕਰਾਈ ਸਿਰਫ ਸੱਤਾ ਕਰਕੇ, ਸਿਰਫ ਕੁਰਸੀਆਂ ਤੇ ਬੈਠਣ ਦੇ ਲਈ, ਤੇ ਹੁਣ ਕੋਰਟਾਂ 'ਚ ਉਹਨਾਂ ਦੀ ਮਦਦ ਕੀਤੀ, ਤੁਸੀਂ ਕੇਸ ਵਿਡਰਾਅ ਕਰਨਾ ਚਾਹਿਆ। ਅੱਜ ਸਾਰਾ ਪੰਜਾਬ ਖੜਾ ਹੋ ਕੇ ਲਾਹਨਤਾਂ ਤਾਂ ਪਾ ਹੀ ਰਿਹਾ, ਪਰ ਤੁਹਾਡੇ ਤੋਂ ਇਸ ਧੋਖੇ ਦਾ ਹੁਣ ਜਵਾਬ ਵੀ ਮੰਗਦਾ। ਭਗਵੰਤ ਮਾਨ ਸਾਹਿਬ, ਸਾਹਮਣੇ ਆਓ। ਇਹ ਡਿਪਟੀ ਕਮਿਸ਼ਨਰ ਨੇ ਕਿਉਂ ਕਿਹਾ, ਕਿਹਦੇ ਕਹਿਣ ਤੇ ਕਿਹਾ? ਇਹ ਮਹਿਕਮਾ ਪ੍ਰੋਸੀਕਿਊਸ਼ਨ ਦਾ, ਮੁੱਖ ਮੰਤਰੀ ਦਾ, ਤੇ ਜਵਾਬਦੇਹੀ ਹੁਣ ਤੁਹਾਡੀ ਹੈ, ਕਿਉਂਕਿ ਨਰੇਸ਼ ਯਾਦਵ ਸਾਰੇ ਜਾਣਦੇ ਨੇ ਕਿ ਤੁਹਾਡੀ ਅੱਧੇ ਆਮ ਆਦਮੀ ਪਾਰਟੀ ਦੇ ਮੰਤਰੀਆਂ ਦਾ ਗੋਡਫਾਦਰ ਹੈ ਇਹ, ਤੁਹਾਡੇ ਵਿੱਤ ਮੰਤਰੀ ਦਾ ਜਿਹੜੇ ਤੁਹਾਡੇ ਹੈਗੇ ਨੇ ਉਹਨਾਂ ਦਾ ਗੋਡਫਾਦਰ ਹੈ, ਤਾਂ ਕਰਕੇ ਮਦਦ ਕਰ ਰਹੇ ਹੋ। ਔਰ ਇਹਦੇ ਦੋਸ਼ਾਂ ਨੂੰ ਕੋਰਟ ਨੇ ਬੜੀ ਸੰਜੀਦਗੀ ਦੇ ਨਾਲ ਲਿਆ ਹੈ। ਇਹਨੇ ਬੇਅਦਬੀ ਕਰਾਈ, ਪੈਸੇ ਭੇਜੇ, ਸਾਰਾ ਕੁਝ ਅੱਜ ਲੋਕਾਂ ਦੇ ਸਾਹਮਣੇ ਹੈ, ਜਵਾਬ ਦਿਓ।